ਲੋ ਜੀ ਮਿੱਤਰੋ, ਆਪਾਂ ਹੁਣ ਜਾ ਰਹੇ ਹਾਂ ਫਿਰ ਦੁਨੀਆ ਦੇ ਸਭ ਤੋਂ ਉੱਚੇ ਮੋਟਰੇਬਲ ਪਾਸ ਉਮਿੰਗਲਾ ਪਾਸ, ਤੇ ਉਸ ਤੋਂ ਬਾਅਦ ਵਿਜ਼ਿਟ ਕਰਨਾ ਆ ਭਾਰਤ ਤੇ ਚਾਈਨਾ ਦੇ ਬਾਰਡਰ ਨੂੰ, ਜਿਹਦਾ ਨਾਮ ਹੈ ਡੈਮਚੋਕ। ਫਿਲਹਾਲ ਰਾਤ ਨੂੰ ਵਾਪਸ ਅਸੀਂ ਇੱਥੇ ਜਾਣਾ ਆ ਹੈਨਲੇ ਵਿੱਚ। ਵਿਜ਼ਿਟ ਕਰਾਂਗੇ ਦੁਨੀਆ ਦੀ ਸੈਕੰਡ ਹਾਈਐਸਟ ਆਬਜ਼ਰਵੇਟਰੀ, ਜਿਹੜੀ ਆਪਣੀ ਗੈਲੈਕਸੀ ਨੂੰ ਦੇਖਦੀ ਆ ਵੀ ਕੀ ਕੀ ਘਟਨਾਵਾਂ ਉਹ 'ਚ ਘਟਦੀਆਂ ਆ, ਜੋ ਕਿ ਹੈਂਡਲ ਹੁੰਦੀ ਆ ਬੈਂਗਲੌਰ ਤੋਂ। ਤੇ ਚੱਲਦੇ ਆ ਫਿਰ ਉਮਿੰਗਲਾ ਪਾਸ, ਦੇਖਦੇ ਆ ਰਸਤਾ ਕਿੰਨਾ ਟਫ ਆ। ਟਫ ਤਾਂ ਹੈਗਾ ਹੀ ਆ, ਤੇ ਕਿੰਨੇ ਟਾਈਮ 'ਚ ਉੱਥੇ ਪਹੁੰਚਦੇ ਆ ਤੇ ਕਿੰਨੇ ਟਾਈਮ 'ਚ ਸ਼ਾਮ ਨੂੰ ਵਾਪਸ ਆਉਂਦੇ ਆ। ਸੜਕ ਦੇਖੋ ਮਿੱਤਰੋ ਫਿਰ ਕਿੱਦਾਂ ਦੀ ਆ। ਓਏ ਹੋਏ ਹੋਏ ਹੋਏ, ਕਿਆ ਬਾਤ ਆ। ਇਹ ਤੋਂ ਪਿੱਛੇ ਵੀ ਜਿੱਥੋਂ ਆਪਾਂ ਮੁੜੇ ਆ, ਉਹ ਵੀ ਕੱਟ ਇਦਾਂ ਨਹੀਂ ਸੀਗਾ। ਉਹ ਕਿੱਥੇ ਗੱਡੀ ਆ ਰਹੀ ਆ। ਕਿਆ ਬਾਤ ਆ। ਓਏ ਹੋਏ ਹੋਏ ਹੋਏ, ਠੰਡ ਤਕਰੀਬਨ ਮੈਨੂੰ ਲੱਗਦਾ ਜ਼ੀਰੋ ਪੁਆਇੰਟ ਇੱਥੇ ਹੋ ਗਈ ਆ। ਬਹੁਤ ਠੰਡ ਲੱਗਦੀ ਪਈ ਆ। ਤੇ ਹਲੇ ਜਾਣਾ ਆ ਜਿਹੜਾ ਪੁਲ ਚ ਐਦਾਂ ਹੀ ਕੱਟ ਜਾਂਦੇ ਪਏ ਉੱਪਰ ਨੂੰ ਸਾਰੇ। ਓਏ ਹੋਏ। ਇਹ ਆਏ ਆ ਦੋਸਤੋ, ਰਸਤੇ ਵਿੱਚ ਪਿੰਡ ਪੈਂਦਾ ਆ ਚੁਸੁਮੁੱਲੇ, ਤੇ ਉੱਥੇ ਆ ਮਿਲਟਰੀ ਵਾਲਿਆਂ ਨੇ ਖੋਲੀ ਹੋਈ ਆ ਕੈਫੇ, ਕੈਫੇ ਕਾਜੀਰੰਗਾ। ਲੋ ਵੀ ਮਿੱਤਰੋ, ਪਹੁੰਚ ਗਿਆ ਫਿਰ ਦੁਨੀਆ ਦੇ ਸਭ ਤੋਂ ਉੱਚੇ ਮੋਟਰੇਬਲ ਪਾਸ ਉਮਿੰਗਲਾ ਪਾਸ, ਉੱਨੀ ਹਜ਼ਾਰ ਚੌਵੀ ਫੁੱਟ ਦੇ ਉੱਤੇ। ਕਿਆ ਬਾਤ ਆ ਬਈ। ਕਰੀਏ ਫਿਰ ਤੇ ਇੱਕ ਦੋ ਫੋਟੋਆਂ। ਲਓ ਵੀ, ਪਹੁੰਚੇ ਆ ਦੁਨੀਆ ਦੇ ਸਭ ਤੋਂ ਉੱਚੇ ਪਾਸ, ਉੱਨੀ ਹਜ਼ਾਰ ਚੌਵੀ ਫੁੱਟ ਦੀ ਉੱਚੀ ਉਚਾਈ ਦੇ ਉੱਤੇ ਉਮਿੰਗਲਾ ਪਾਸ। ਤੇ ਆ ਗਿਆ ਪੂਰਾ ਨਜ਼ਾਰਾ। ਬਰਫ਼ ਦੇਖੋ ਕਿੰਨੀ ਪੈ ਰਹੀ ਆ। ਕਿਆ ਬਾਤ ਆ ਵੀ, ਕਿਆ ਪੂਰੀ ਸਨੋ ਪੈ ਰਹੀ ਹੈ ਮਿੱਤਰੋ ਫਿਰ। ਕਿਆ ਬਾਤ ਆ। ਕੈਫੇ ਆ, ਅਗਰ ਆਕਸੀਜਨ ਦਾ ਕਿਸੇ ਨੂੰ ਕਮੀ ਆਂਦੀ ਹੋਵੇ, ਕੈਫੇ ਇੱਥੇ ਹੈਗਾ ਆ। ਕਿਆ ਬਾਤ ਆ। ਸਾਥੀ ਲੱਗੇ ਹੋਏ ਆ ਪੂਰਾ ਇੰਜੋਏ ਕਰਨ। ਉੱਨੀ ਹਜ਼ਾਰ ਚੌਵੀ ਫੁੱਟ। ਕਿਆ ਬਾਤ ਆ ਜੀ, ਕਿਆ ਬਾਤ ਆ। ਆਪਣਾ ਖੜਿਆ ਬੁਲਟ ਆ। ਕਿਆ ਬਾਤ ਆ ਵੀ, ਸਨੋ ਕਿੰਨੀ ਸੋਹਣੀ ਲੱਗਦੀ ਪਈ ਆ। ਆਏ ਹਾਏ ਹਾਏ ਹਾਏ। ਲੋ ਵੀ ਮਿੱਤਰੋ, ਸਨੋ ਦੇ ਵਿੱਚ ਆ ਗਏ ਪੂਰੇ ਨਜ਼ਾਰੇ, ਤੇ ਮਾਸਟਰ ਗੁਰਪ੍ਰੀਤ ਸਿੰਘ ਜੀ ਲੱਗੇ ਡੀਪੀ ਮਾਸਟਰ ਫੋਟੋਆਂ ਖਿਚਾਉਣ। ਮਾਸਟਰ, ਕਿਹੋ ਜਿਹਾ ਲੱਗਿਆ ਫਿਰ ਐਕਸਪੀਰੀਅੰਸ?
ਆਨੰਦ ਆ ਗਿਆ।
ਆਨੰਦ ਆ ਗਿਆ।
ਹੁਣ ਚਾਰ ਪੰਜ
ਜੂਨ ਦਾ ਮਹੀਨਾ ਤੇ ਟੋਪੀਆਂ ਪਾਈਆਂ ਹੋਈਆਂ ਆ।
ਆ ਟੋਪੀਆਂ ਮੇਰੇ ਤਿੰਨ ਤਿੰਨ ਲਈਆਂ ਹੋਈਆਂ।
ਤਿੰਨ ਟੋਪੀਆਂ, ਉੱਪਰੋਂ ਹੈਲਮਟ ਦਿੱਤੇ ਸੀ ਅਸੀਂ। ਬਹੁਤ ਠੰਡ ਆ, ਮਾਈਨਸ ਵਿੱਚ ਟੈਂਪਰੇਚਰ ਆ, ਸਨੋ ਪੂਰੀ ਹੋ ਰਹੀ ਆ। ਆਹ ਦੇਖੋ ਮਿੱਤਰੋ, ਦੋ ਹਿਰਨ ਜਾਂਦੇ ਪਏ। ਕਾਫੀ ਦੂਰ ਤੋਂ ਵੀਡੀਓ ਲੈ ਰਹੇ ਇਹਨਾਂ ਦੀ।
ਕਿਆ ਬਾਤ ਆ। ਵਿੱਚ ਤੁਰਿਆ ਜਾਂਦਾ ਦਿਖਦਾ ਵੀ ਨਹੀਂ ਕਿਉਂਕਿ ਰੰਗ ਹੀ ਉਹੋ ਜਿਹਾ। ਇੱਕ ਨਹੀਂ, ਦੋ ਆ ਇਹ। ਦੂਜਾ ਤੁਹਾਨੂੰ ਦਿਖਾਣਾ ਆ ਉਹਦੇ ਨਾਲ ਹੀ ਇੱਕ ਆ ਗਿਆ। ਠੀਕ ਆ, ਕਾਫੀ ਦੂਰ ਜ਼ੂਮ ਹੋਇਆ ਹੈ ਕੈਮਰਾ। ਇਹਦਾ ਮਤਲਬ ਕਿ ਜੇ ਇੱਥੇ ਹਿਰਨ ਹੈਗੇ ਤਾਂ ਇੱਥੇ ਹੋਰ ਜਾਨਵਰ ਵੀ ਹੋ ਸਕਦੇ ਆ, ਕਿਉਂਕਿ ਏਰੀਆ ਬਹੁਤ ਵੱਡਾ ਆ। ਨਾ ਬੰਦਾ, ਨਾ ਕੋਈ ਘਰ। ਲੋ ਵੀ ਸਾਥੀਓ, ਡੈਮਚੋਕ ਰਹਿ ਗਿਆ ਬਾਰਾਂ ਕੁ ਕਿਲੋਮੀਟਰ ਤੇ ਆਪਣੇ ਇੰਡੀਆ ਦੇ ਹੋਏ ਆ ਬਾਰਾਂ ਵੱਜ ਕੇ ਚੌਂਤੀ ਮਿੰਟ ਤੇ, ਜੋ ਕਿ ਬੁਲਟ ਦੇ ਵਿੱਚ ਆਪਣਾ ਸੇਵਾ। ਤੇ ਜਿਹੜਾ ਮੋਬਾਈਲ ਦੇ ਵਿੱਚ ਦਿਖਾਉਂਦਾ ਪਿਆ ਟਾਈਮ, ਤੁਹਾਨੂੰ ਦਿਖਾਣਾ, ਉਹ ਦਿਖਾਉਣ ਲੱਗ ਪਿਆ ਚਾਈਨਾ ਦਾ, ਮਤਲਬ ਤਿੰਨ ਵੱਜ ਗਏ ਆ। ਮਤਲਬ ਚਾਈਨਾ ਢਾਈ ਘੰਟੇ ਅੱਗੇ ਆਪਣੇ ਤੋਂ ਟਾਈਮ ਦੇ ਵਿੱਚ। ਆਹ ਦੇਖੋ, ਦੂਜੇ ਬੁਲਟ ਦੇ ਉੱਤੇ ਵੀ ਸੇਮ ਟਾਈਮ ਹੋਇਆ ਹੈ ਬਾਰਾਂ ਬੱਤੀ ਤੇ ਤਿੰਨ। ਚਾਈਨਾ ਦੇ ਬਾਰਡਰ ਦੇ ਬਿਲਕੁਲ ਨੇੜੇ ਖੜੇ ਆ, ਆਲੇ ਦੁਆਲੇ ਕੋਈ ਨਹੀਂ ਹੈਗਾ। ਕਿਆ ਬਾਤ ਆ ਬਈ। ਦੇਖਦੇ ਡੈਮਚੋਕ ਦੇ ਵਿੱਚ ਕੀ ਦਿਖਾਉਂਦੇ ਆਪਾਂ ਨੂੰ, ਦੇਖਣ ਨੂੰ ਕੀ ਮਿਲਦਾ ਆ। ਲੋ ਵੀ ਮਿੱਤਰੋ, ਆਪਾਂ ਡੈਮਚੋਕ ਤੋਂ ਤਿੰਨ ਕਿਲੋਮੀਟਰ ਪਿੱਛੇ ਖੜੇ ਆ। ਬੜਾ ਸੋਹਣਾ ਏਰੀਆ ਆ ਤੇ ਉਹ ਸਾਹਮਣੇ ਵਾਲੇ ਪਹਾੜ ਆ ਜਿਹੜੇ, ਉਹ ਚਾਈਨਾ ਦੇ ਅੰਡਰ ਆਉਂਦੇ ਆ ਤੇ ਇਹਦੇ ਵਿੱਚ ਇਹਨਾਂ ਦੇ ਬੰਕਰ ਵੀ ਹੈਗੇ ਆ। ਤੇ ਬਾਕੀ ਜਾਣਕਾਰੀ ਲੈਣੇ ਗੁਰਪ੍ਰੀਤ ਜੀ ਤੋਂ। ਗੁਰਪ੍ਰੀਤ ਜੀ, ਦਿਓ ਜਾਣਕਾਰੀ ਮਾੜੀ ਜੀ।
ਜਿਹੜੀ ਇਹ ਜਗ੍ਹਾ ਹੈ ਡੈਮਚੋਕ, ਇਹ ਆਪਣੇ ਲਦਾਖ ਦਾ ਲਾਸਟ ਯਾਨੀ ਕਿ ਪਿੰਡ ਜਾਂ ਤੁਸੀਂ ਆਰਮੀ ਕੈਂਪ ਵੀ ਕਹਿ ਸਕਦੇ ਹੋ। ਜਿਹੜਾ ਰੀਵਰ ਜਾਂਦਾ ਸਿੰਧ ਨਦੀ, ਸਿੰਧ ਨਦੀ ਜਾਂ ਇੰਡਸ ਵੈਲੀ ਕਿਹਾ ਜਾਂਦਾ, ਇੰਡਸ ਰਿਵਰ ਵੀ ਕਿਹਾ ਜਾਂਦਾ ਸੀ।
ਸਿੰਧ ਨਦੀ,
ਇਹਦੇ ਉੱਤੇ ਇੰਡੀਆ ਚਾਈਨਾ ਦਾ ਬਾਰਡਰ ਬਣਿਆ ਹੋਇਆ, ਇਹਨੂੰ ਕਿਹਾ ਜਾਂਦਾ L A C.
ਅੱਛਾ ਜੀ।
L A C ਮਤਲਬ ਲਾਈਨ ਆਫ ਐਕਚੁਅਲ ਕੰਟਰੋਲ। ਇਹਦੇ ਉੱਤੇ ਕੋਈ ਬਾਰਡਰ ਨਹੀਂਗਾ, ਕੋਈ ਜਾਲਾ ਨਹੀਂ ਵਿਛਿਆ ਹੋਇਆ, ਬਸ ਇਹ ਨਹਿਰ ਦੇ ਉੱਤੇ ਆ ਆਪਣੇ ਇੱਥੋਂ ਲੈ ਕੇ ਅਰੁਣਾਚਲ, ਇੱਥੋਂ ਅਰੁਣਾਚਲ ਤੋਂ ਲੈ ਕੇ ਲਦਾਖ ਤੱਕ। ਉਹ ਤੋਂ ਬਾਅਦ ਉਹ ਸਾਹਮਣੇ ਚਾਈਨਾ, ਚਾਈਨਾ ਤੁਹਾਨੂੰ ਪਤਾ ਹੀ ਆ, ਉਧਰ ਉਹਨਾਂ ਦੇ ਦੀਂਦੇ ਨੇ ਆ ਤਾਰਾਂ ਆਪਣੀਆਂ ਪਈਆਂ ਹੋਈਆਂ ਦੀਂਦੀਆਂ ਨੇ, ਦਰਿਆ ਦੀਂਦਾ, ਦਰਿਆ ਦੇ ਉੱਤੇ ਹੀ ਬਸ ਇਹ ਬਾਰਡਰ ਆ ਜੀ।
ਹੂੰ ਦਰਿਆ ਤੋਂ ਉਰਲਾ ਪਾਸਾ ਸਾਡਾ ਭਾਰਤ ਦਾ, ਦਰਿਆ ਤੋਂ ਪਰਲਾ ਪਾਸਾ ਯਾਨੀ ਕਿ ਜਿਹੜੀਆਂ ਪਹਾੜੀਆਂ, ਉਹ ਦਰਿਆ ਦਿਖਦਾ ਆ, ਲਾਈਨ ਜੀ ਬਣੀ ਹੋਈ ਆ ਦਰਿਆ ਦੀ, ਇੰਡਸ ਨਦੀ ਹੈ ਨਾ।
ਹਾਂ, ਉੱਧਰ ਲੱਗਦਾ। ਹਾਂ, ਇੰਡਸ ਰਿਵਰ।
ਤੋਂ ਉਹ ਪਰਲੇ ਪਾਸੇ ਜਿਹੜੀਆਂ ਪਹਾੜੀਆਂ ਜਿੰਨੀਆਂ ਵੀ ਹੈਗੀਆਂ ਆਹ ਬੜੀਆਂ ਬੜੀਆਂ, ਇਹ ਸਾਰੀਆਂ ਹੈਗੀਆਂ ਚਾਈਨਾ ਦੀਆਂ।
ਜਿਹੜੀ ਆਹ ਪਲੇਸ ਆ ਡੈਮਚੋਕ, ਇਹਨੂੰ ਤਿੰਨਾਂ ਪਾਸਿਆਂ ਤੋਂ ਚਾਈਨਾ ਦਾ ਬਾਰਡਰ ਲੱਗਦਾ। ਉਹ ਤੋਂ ਬਾਅਦ ਇੱਕ ਹਿੱਸਾ ਜਿਹੜਾ ਆਉਂਦਾ ਉਹ ਲਦਾਖ ਵਾਲਾ, ਉਹ ਇੰਡੀਆ ਦਾ ਵੱਲੀ ਨੂੰ ਜਾਂਦਾ।
ਲੋ ਵੀ ਮਿੱਤਰੋ, ਪਹੁੰਚੇ ਆ Demchok. Welcome to Demchok. ਤੇ ਇਹਦੇ ਸਾਰੇ ਹੋਰ ਦੋਸਤ ਮਿਲੇ ਜਿਹੜੇ ਕਿ ਆਪਣੀ ਲੈ ਕੇ ਆਏ ਆ ਪੀ ਬੀ ਗਿਆਰਾਂ ਸੀ ਵਾਈ ਇਕੱਤੀ ਤੀਹ ਆਲਟੋ।
ਪਹਿਲੀ ਆਲਟੋ ਆ ਜਿਹੜੀ ਉਰੇ ਲੈ ਕੇ ਆਏ ਆ। ਤੇ ਮਿਲਟਰੀ ਦਾ ਏਰੀਆ ਆਪਾਂ ਦਿਖਾ ਨਹੀਂ ਸਕਦੇ ਤੁਹਾਨੂੰ ਕਿਉਂਕਿ ਮਨਾਹੀ ਆ। ਲੋ ਵੀ ਮਿੱਤਰੋ, ਜਿੱਥੇ ਨਾ ਵੱਡੇ ਵੱਡੇ ਬੁਲਟ ਹਿਮਾਲਿਆਨ ਵਰਗੇ ਨਹੀਂ ਚੜ੍ਹਦੇ, ਉੱਥੇ ਆ ਆਲਟੋ ਕਾਰ ਲੈ ਕੇ ਆਈ ਬਾਈ ਜੀ। ਤੇ ਬਾਈ ਜੀ ਨੂੰ ਪੁੱਛਦੇ ਆ ਰਸਤੇ 'ਚ ਕੋਈ ਦਿੱਕਤ ਤਾਂ ਨਹੀਂ ਆਈ, ਕਿੱਦਾਂ ਦਾ ਮਾਹੌਲ ਰਿਹਾ? ਬਾਈ ਜੀ ਕੀ ਹਾਲ ਆ?
ਦੋਸਤੋ ਬਹੁਤ ਵਧੀਆ ਸਰ। ਫਟੀਲਾ ਪਾਸ ਤੋਂ ਚੜਿਆ ਸੀ ਮੈਂ, ਮਤਲਬ ਕਾਫੀ ਚੜਾਈਆਂ ਕਰੀਆਂ, ਖਾਰਦੁੰਗਲਾ ਵੀ ਚੜਿਆ ਸੀ, ਪੈਂਗੋਂਗ ਵੀ ਗਏ ਆ, ਨੂਬਰਾ, ਪਰ ਜੋ ਚੜਾਈ ਅੱਜ ਚੜੀ ਹੈ ਨਾ, ਉਹ ਮਤਲਬ ਸਭ ਤੋਂ ਔਖੀ ਸੀਗੀ।
ਅੱਛਾ ਅੱਛਾ। ਅੱਛਾ। ਹੂੰ ਅੱਛਾ ਜੀ।
ਸਾਡੀ ਪਹਿਲੀ ਗੇਅਰ ਦੇ ਵਿੱਚ ਹੀ ਚੜੀ ਹੈ। ਮਤਲਬ ਜਿਹੜਾ ਵੀ ਡਰਾਈਵਰ ਆਣਾ ਚਾਹੁੰਦਾ ਉਹ ਮਤਲਬ ਪੱਕਾ ਹੋਣਾ ਚਾਹੀਦਾ ਕਿ ਕਲੱਚ ਤੇ ਪੈਰ ਰੱਖ ਕੇ ਜੇ ਤੁਸੀਂ ਗੇਅਰ ਪਾ ਕੇ ਕਲੱਚ ਤੇ ਰੱਖ ਕੇ ਚੜਾਓਗੇ, ਤੁਹਾਡੇ ਕਲੱਚ ਪਲੇਟਾਂ ਖਤਮ ਹੋ ਜਾਣੀਆਂ।
ਹੂੰ ਅੱਛਾ ਜੀ। ਹੂੰ ਅੱਛਾ ਜੀ।
ਇੱਕ ਨੈਕਸਨ ਗਈ ਸੀਗੀ, ਉਹ ਰਸਤੇ 'ਚ ਹੀ ਖੜੀ ਹੋਈ ਹੈ, ਹੁਣ ਉਹ ਮਿਸਤਰੀ ਨੂੰ ਬੁਲਾਉਣ ਗਏ ਹੈ।
ਅੱਛਾ ਜੀ। ਅੱਛਾ ਜੀ।
ਹਾਂਜੀ, ਕਿਉਂਕਿ ਉਹਦੀ ਕਲੱਚ ਪਲੇਟਾਂ ਉੜ ਗਈਆਂ ਸਾਰੀਆਂ।
ਨੈਕਸਟ ਨਾਲੇ ਲੋਕੀ ਕਹਿੰਦੇ ਵੀ ਨਾ ਫੋਰ ਬਾਈ ਫੋਰ ਹੀ ਲੈ ਕੇ ਜਾਓ ਪਹਾੜਾਂ ਦੇ ਉੱਚੀ ਜਗ੍ਹਾ ਤੇ ਨਾ।
ਨਹੀਂ ਨਹੀਂ ਨਹੀਂ, ਇਹ ਪਹਾੜਾਂ ਦੀ ਰਾਣੀ ਹੈ ਜੀ, ਇਹਦਾ ਨਾਂ ਅਸੀਂ ਰੱਖਿਆ ਰਾਣੀ ਸੁੰਦਰਾ।
ਪਹਾੜਾਂ ਦੀ ਰਾਣੀ ਸੁੰਦਰ।
ਰਾਣੀ ਸੁੰਦਰਾ ਜੀ, ਬਾਈ ਜੀ ਦੀ ਗੱਡੀ, ਕਿਆ ਬਾਤ ਆ।
ਸਾਡੇ ਬੁੱਧਰਾਮ ਜੀ ਨੇ ਇਹਦਾ ਨਾਂ ਰੱਖਿਆ।
ਉੱਨੀ ਹਜ਼ਾਰ ਚੌਵੀ ਫੁੱਟ ਦੇ ਉਮਿੰਗਲਾ ਪਾਸ ਪਾਰ ਕਰਕੇ ਡੈਮਚੌਕ ਪਹੁੰਚੀ ਆ।
ਹਾਂਜੀ ਹਾਂਜੀ।
ਤੇ ਫਿਰ ਵੀ ਬਾਈ ਜੀ ਦਾ ਬਹੁਤ ਵੱਡਾ ਜਿਗਰਾ ਆ, ਕਾਰ ਦੀ ਇਹਨਾਂ ਨੇ ਸੰਭਾਲ ਰੱਖੀ ਆ। ਤੇ ਇੱਥੇ ਉਹ ਜਿਹੜਾ ਪਹਾੜ ਸਾਨੂੰ ਉਹ ਦਿਖਦਾ ਪਿਆ ਆ, ਉਹ ਹੈਗਾ ਚਾਈਨਾ ਦਾ। ਤੇ ਇਹ ਤੋਂ ਸੌ ਮੀਟਰ ਦੂਰ ਜੇ ਦਰਿਆ ਪਾਰ ਕੀਤਾ ਤਾਂ ਚਾਈਨਾ ਸ਼ੁਰੂ ਹੋ ਜਾਂਦਾ ਆ। ਤੁਹਾਨੂੰ ਦਿਖਾਣਾ ਪਰਲੇ ਕੈਮਰਾ ਸਾਡੀ। ਇਹ ਹੈਗਾ ਪਹਾੜ, ਇੱਥੋਂ ਆ ਦਰਿਆ ਤੋਂ ਪਰਲਾ ਸਾਰਾ ਚਾਈਨਾ ਆ। ਤੇ ਆ ਜੋ ਛੋਟੇ ਛੋਟੇ ਦੋ ਤੁਹਾਨੂੰ ਦਿਖਦੇ ਪਏ ਆ ਨਾ, ਉਹ ਛੋਟੇ ਛੋਟੇ ਇਹ ਲੱਗੇ ਚਾਈਨਾ ਦੇ ਕੈਮਰੇ ਕਿ ਸਾਡੀਆਂ ਹਰਕਤਾਂ ਵਾਚ ਕਰਦੇ ਆ। ਜੋ ਮੈਂ ਵੀਡੀਓ ਬਣਾ ਰਿਹਾ ਆ, ਉਹ ਵੀ ਉਹ ਇੱਥੇ ਵਾਚ ਕਰਦੇ ਹੋਣੇ ਆ। ਇਹ ਇਹ ਹੈਗੇ ਆ ਆ ਆ ਜਿਹੜੇ ਉੱਪਰ ਦੇ ਵੀ ਦੋ ਕੈਮਰੇ ਨਾ ਇਹ ਲੱਗੇ ਆ। ਤੇ ਬੜਾ ਹੀ ਅਲੱਗ ਜੀ ਚੀਜ਼ ਆ। ਆਹ ਆਪਣਾ ਬੋਰਡ ਲੱਗਿਆ ਆ, ਕਿਆ ਬਾਤ ਆ। ਤੇ ਦਰਿਆ ਤੋਂ ਇੱਧਰਲੇ ਪਾਸੇ ਹੀ ਰਹਿਣਾ ਆਪਾਂ, ਪਰਲੇ ਪਾਸੇ ਆਪਾਂ ਜਾਣਾ ਨਹੀਂ। ਕਿਆ ਬਾਤ ਆ। ਇਹ ਆਪਣਾ ਦੇਸ਼ ਦੀ ਹੱਦ। ਇਹ ਹੈਗਾ ਆ ਇੰਡਸ ਰਿਵਰ, ਇੰਡਸ ਰਿਵਰ ਮਤਲਬ ਵੀ ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਆ ਸਿੰਧ ਨਦੀ। ਤੇ ਆਹ ਜਿਹੜੀ ਪਾਰ ਇੱਥੋਂ ਦਿਖਦੀ ਪਈ ਆ ਸੜਕ, ਇਹ ਹੈਗੀ ਚਾਈਨਾ ਦੀ। ਤੁਹਾਨੂੰ ਇੱਥੋਂ ਦੀ ਚਾਈਨਾ ਦਾ ਪਿੰਡ ਦਿਖਾਣੇ ਇੱਕ, ਉਹ ਥੋੜਾ ਜਿਹਾ ਅੱਗੇ ਆ, ਆਹ ਪਿੰਡ ਚਾਈਨਾ, ਥੋੜਾ ਕੋਲ ਜਾ ਕੇ ਦਿਖਾਣੇ ਆ। ਕਿਆ ਬਾਤ ਆ। ਸਾਡਾ ਬਾਰਡਰ ਐਲ ਏ ਸੀ ਦਾ ਇਹੀ ਆ ਕਿ ਆ ਸਿੰਧ ਨਦੀ ਵਿੱਚ ਵਗਦੀ ਆ। ਸਾਥੀਓ, ਇਹ ਹੈਗਾ ਸਾਡੇ ਭਾਰਤ ਦਾ ਆਖਰੀ ਪਿੰਡ ਡੈਮਚੌਕ। ਤੇ ਇਹ ਹੈਗਾ ਆ ਚਾਈਨਾ ਦਾ ਪਿੰਡ ਜਿਹੜਾ ਤੁਹਾਨੂੰ ਦਿਖਦਾ ਹੈ ਸਾਹਮਣੇ, ਛੋਟਾ ਜਿਹਾ ਪਿੰਡ ਆ ਚਾਈਨਾ ਦਾ। ਤੇ ਕਰਦੇ ਆ ਫਿਰ ਵਾਪਸੀ। ਲੋ ਵੀ ਮਿੱਤਰੋ, ਇੱਥੇ ਤਾਂ ਹਿਰਨ ਹੀ ਹਿਰਨ ਮਿਲ ਗਿਆ ਆਪਾਂ ਨੂੰ। ਕਿਆ ਬਾਤ ਆ। ਇੱਕ ਨਹੀਂ, ਦੋ ਨਹੀਂ, ਪੂਰਾ ਇਹਨਾਂ ਦਾ ਝੁੰਡ ਵਾ ਹਿਰਨਾਂ ਦਾ। ਲੈ ਲੈ ਡਰ ਗਏ ਵਿਚਾਰੇ ਉਹ ਪਰੇ ਤੱਕ।
ਜ਼ਿਆਦਾ ਇਹਨਾਂ ਦੇ ਨੇੜੇ ਜਾਵਾਂਗੇ ਤੇ ਵਿਚਾਰੇ ਡਰੂਗੇ। ਜ਼ੂਮ ਕੀਤਾ ਆਪਾਂ। ਕਿਆ ਬਾਤ ਆ, ਹੋ ਗਏ ਇਕੱਠੇ। ਉਹ ਪਹਾੜਾਂ ਤੇ ਚੜੇ ਹੋਏ ਕਈ, ਉਹ ਦੇਖੋ ਕਿੱਥੇ ਚੜੇ ਹੋਏ ਪਹਾੜਾਂ ਦੇ ਉੱਤੇ। ਕਿਆ ਬਾਤ, ਛੋਟੇ ਛੋਟੇ ਬੱਚੇ ਵੀ ਇਹਨਾਂ ਨਾਲ। ਦੋਸਤੋ, ਆਉਂਦੇ ਹੋਏ ਆਪਾਂ ਉਮਿੰਗਲਾ ਪਾਸ ਤੋਂ ਚਿਸੁਮਲੇ ਪਿੰਡ ਤੋਂ ਰਸਤਾ ਲੈਫਟ ਹੈਂਡ ਚੇਂਜ ਕਰਤਾ ਤੇ ਪੱਚੀ ਕੁ ਕਿਲੋਮੀਟਰ ਆ ਕੇ ਅੱਗੇ ਸਾਰੀ ਆਫ ਰੋਡਿੰਗ ਆਉਣ ਤੇ ਦੇਖਦੇ ਆ ਫਿਰ ਆਫ ਰੋਡਿੰਗ ਵਿੱਚ ਸਾਡੇ ਬੁਲਟ ਕਿੱਦਾਂ ਚੱਲਦੇ ਆ। ਲੈਂਦੇ ਆ ਨਵੇਂ ਐਡਵੈਂਚਰ ਦਾ ਮਜ਼ਾ। ਕਿਆ ਬਾਤ ਆ।
ਤੂੰ ਬੋਟੀ ਨੂੰ ਚੈੱਕ ਕਰ, ਮੈਂ ਜਾਂਦਾ ਯਾਰ।
ਲੋ ਵੀ ਮਿੱਤਰੋ, ਇਹ ਆ ਐਡਵੈਂਚਰ। ਇੱਕ ਇੱਥੇ ਆ ਕੇ ਉਲਝ ਗਏ ਸਾਰੇ ਜਾਣੇ, ਰਸਤਾ ਭੁੱਲ ਗਏ। ਦੇਖਦੇ ਪਏ ਸੜਕ ਜਾਂਦੀ ਕਿ ਨਹੀਂ ਜਾਂਦੀ। ਦੂਰ ਉਹ ਉੱਪਰ ਇੱਕ ਨਾ ਆਹ ਹਾਂ ਧੂੜ ਉੱਡਦੀ ਹੈ, ਮਤਲਬ ਉਹ ਗੱਡੀ ਕੋਈ ਜਾ ਰਹੀ ਆ। ਡਰਦੇ ਆ ਵੀ ਅਗਲੀ ਰਸਤਾ ਹੀ ਨਾ ਭੁੱਲ ਜਾਈਏ, ਕਿਤੇ ਹੋਰ ਨਾ ਵੜ ਜਾਈਏ ਜਾ ਕੇ। ਹੈ ਇਹ ਰਸਤਾ ਤਾਂ ਦਿਖਦਾ ਨਹੀਂ ਕਿੱਧਰ ਨੂੰ ਜਾਂਦਾ ਯਾਰ।
ਨਹੀਂ ਕਿਹਾ ਸੀਗਾ।
ਬਾਈਕ ਸਲਿੱਪ ਕਰ ਸਕਦੀ ਉਰੇ।
ਹਾਂ, ਤਾਂ ਹੀ ਤਾਂ ਧਿਆਨ ਕਦੇ ਵੀ ਆ ਕੇ ਰੋਡ ਤੇ ਬ੍ਰੇਕ ਮਾਰਨੀ ਸਿੱਧੇ ਟਾਇਰ, ਕਦੇ ਵੀ ਆ ਕੇ ਰੋਡ ਤੇ ਬ੍ਰੇਕ ਮਾਰਨਾ ਨਹੀਂ, ਬਰਫ਼ ਦੇ ਤਾਂ ਮਾਰਨੇ ਨਹੀਂ, ਐ ਜਦੋਂ ਮਾਰਨੇ ਸਿੱਧੇ ਟਾਇਰ ਹੋਣੇ ਚਾਹੀਦੇ ਨੇ।
ਹੈ ਹਾਂ, ਮੈਂ ਕਿਹਾ ਤਾਂ ਬ੍ਰੇਕ ਮਾਰਨੀ ਹੋਣੀ ਚਾਹੀਦੀ ਹੈ ਇਹ ਰੋ- ਏਦਾਂ ਦੀ ਜਗ੍ਹਾ ਤੇ।
ਹੈਂ? ਨਾ ਨਾ, ਬ੍ਰੇਕ ਤਾਂ ਮਾਰਨੀ
ਚਲਾਣਾ ਵੀ ਹੌਲੀ ਚਾਹੀਦਾ ਆ, ਬਿਲਕੁਲ ਪੰਜ ਸੱਤ ਦੀ ਸਪੀਡ ਦੇ ਉੱਤੇ।
ਬਹੁਤ ਸਿੱਧੇ ਮਾਰਨੇ, ਸਿੱਧੇ ਮਾਰ ਸਿੱਧੇ ਟਾਇਰ।
ਤੇਜ਼ ਜਾਣਾ ਵੀ ਨੁਕਸਾਨ ਆ, ਤੇਜ਼ ਬ੍ਰੇਕ ਮਾਰਨੀ ਵੀ ਨੁਕਸਾਨ ਆ।
ਰਾਤ ਦੱਸੋ ਭਾਈ ਕਿੱਧਰ ਨੂੰ ਆਇਆ?
ਉਹ ਭਰਾਵਾ, ਤੇ- ਇਹ ਇਹ ਤੇਰਾ ਹੀ ਰਾਹ ਸੀਗਾ, ਤੂੰ ਇਸ ਰਾਹ ਇੱਥੇ ਸੀ ਇਹ ਵਾਲੀ।
ਉਹ ਗੁਲਸ਼ਨ ਨੇ ਕਿਹਾ ਸੀ ਥੱਲੇ ਉਤਾਰ ਲਓ ਯਾਰ, ਤੂੰ ਐਵੇਂ ਹੀ ਬਸ ਯਾਰ।
ਉਹ ਵੀਰੇ, ਆ ਜਿਹੜਾ ਹੈਗਾ ਨਾ ਤੇਰਾ ਅੜੀ ਪੱਕਾ, ਇਹਨੂੰ ਸ਼ੌਂਕ ਹੈ ਇਹਨੂੰ।
ਉਹ ਯਾਰ, ਤੇਰੀ ਆਫ ਰੋਡਿੰਗ ਵਾਲਾ ਕੀੜਾ ਤੇਰਾ ਹਟਦਾ ਹੀ ਨਹੀਂ। ਤੈਨੂੰ ਯਾਰ ਨਹੀਂ ਪਤਾ ਰਾਹ, ਤੂੰ ਨਾ ਲੈ ਕੇ ਆਇਆ ਕਰ ਯਾਰ।
ਉੱਥੇ ਲਿਖਿਆ ਹੋਇਆ ਸੀਗਾ ਵੀ ਇੱਧਰ ਨੂੰ ਜਾਂਦਾ ਹੈ ਯਾਰ,
ਲੈ ਆ ਕੀ ਗੱਲ ਆ, ਲਿਖਿਆ ਹੋਇਆ ਸੀਗਾ।
ਇਸ ਦਾ ਕਿੱਥੇ ਰਾਹ ਨਾ ਸਾਲਾ ਇੱਧਰ ਰਾਹ ਦੇ।
ਰਾਹ ਜਾਂਦਾ ਇੱਧਰ ਨੂੰ। ਐ ਬਣੇ ਮਿਲ ਜਾਣਗੇ ਯਾਰ, ਇੱਧਰ ਕੋਈ ਨਾ ਕੋਈ ਮਿਲ ਜੂਗਾ।
ਯਾਰ ਇਹਨੂੰ ਮੈਂ ਹੀ ਤਾਂ ਕਿਹਾ ਸੀਗਾ ਵੀ ਜਿੱਦਾਂ ਰੋਡ ਜਾਂਦਾ ਉਦੋਂ ਚੜਿਆ ਉਚਾਈ ਦੇ ਵਿੱਚ ਵੀ ਸੀਗਾ।
ਹੁਣ ਦੱਸੋ ਕਿੱਧਰ ਨੂੰ ਜਾਈਏ? ਨਾ ਰਾਹ ਕਿੱਥੇ ਆ ਨਾ ਕਿੱਥੇ ਆ, ਕਿਸੇ ਪਾਸੇ ਰਾਹ ਹੀ ਨਹੀਂਗਾ ਯਾਰ।
ਇੱਧਰ ਨਹੀਂ ਜਾਣਾ, ਥੱਲੇ ਥੱਲੇ ਚੱਲਾਂਗੇ।
ਯਾਰ ਇੱਕ ਚੀਜ਼ ਹੋ ਗਈ ਇੱਕ ਯਾਰ, ਉਹ ਇੱਕ ਗੱਡੀ ਆਉਂਦੀ ਪਈ ਆ, ਉਹਨੂੰ ਪੁੱਛਦੇ ਰਸਤਾ, ਠੀਕ ਆ ਨਾ?
ਨਹੀਂ, ਇੱਧਰ ਵੀ ਆ ਉੱਥੇ।
ਮੈਂ ਵੈਸੇ ਤਾਂ ਧੂੜਾ ਪੱਟਦੀ ਆਂਦੀ। ਲੋ ਵੀ, ਇਹ ਵੀ ਵਿਚਾਰੇ ਸਾਡੇ ਵਰਗੇ ਭੁੱਲੇ ਭਟਕੇ ਹੋਏ ਸੀਗੇ। ਸਾਨੂੰ ਦੇਖ ਕੇ ਇਹ ਇੱਧਰ ਨੂੰ ਆ ਗਏ ਤੇ ਅਸੀਂ ਇਹਨਾਂ ਨੂੰ ਰਸਤਾ ਪੁੱਛਦੇ ਸੀਗੇ, ਤੇ ਇਹ ਵੀ ਵਿਚਾਰੇ ਕਾਫੀ ਉਲਝ ਗਏ, ਟੈਨਸ਼ਨ 'ਚ ਆ ਗਏ। ਤੇ ਫਿਰ ਅਸੀਂ ਇਹਨਾਂ ਨੂੰ ਕਿਹਾ, ਚਲੋ ਹੁਣ ਆ ਤਾਂ ਗਏ ਆ, ਵਾਪਸ ਜਾਣਾ ਮੁਸ਼ਕਿਲ ਆ, ਤੇ ਚਲੋ ਸਾਡੇ ਨਾਲ, ਦੇਖਦੇ ਹਾਂ ਰਸਤਾ ਕਿਹੋ ਜਿਹਾ, ਕਿਤੇ ਦਾ ਨਿਕਲੂਗਾ ਜੀ। ਚਲੋ ਦੇਖਦੇ ਆ ਬਈ ਹੁਣ ਜਾ ਕੇ। ਲੋ ਜੀ ਮਿੱਤਰੋ, ਸਾਨੂੰ ਸਾਹਮਣੇ ਦਿਖਣ ਲੱਗ ਪਈ ਆ ਆਬਜ਼ਰਵੇਟਰੀ ਤੇ ਪਿੰਡ ਆ ਗਿਆ ਹਨਲੇ। ਬੜਾ ਔਖਾ ਰਾਹ ਸੀਗਾ, ਸਾਰਾ ਕੱਚਾ ਸੀਗਾ ਤੇ ਰਸਤੇ 'ਚ ਕੋਈ ਘਰ, ਕੋਈ ਬੰਦਾ ਨਹੀਂ ਸੀਗਾ। ਤੇ ਇੱਕ ਗੱਡੀ ਮਿਲੀ, ਉਹਨੇ ਕਿਹਾ ਵੀ ਫੋਰਚੂਨਰ ਵਾਲਾ ਕਹਿੰਦਾ, ਭਾਈ ਆ ਜਾਓ ਮੇਰੇ ਪਿੱਛੇ, ਦੇਖੀ ਜਾਓ ਕੋਈ।
ਕੋਈ ਰਾਹਗੀਰ।
ਇਹ ਤਾਂ ਰਿਸਕ ਲੈਣਾ ਹੀ ਪੈਣਾ ਮਾੜਾ ਜਿਹਾ।
ਧਿਆਨ ਨਾਲ ਕੱਢਿਓ।
ਬੂਟ ਖੋਲ ਲਾ ਯਾਰ ਜਾਂ ਤਾਂ।
ਹਾਂ, ਬੂਟ ਖੋਲੀ ਆ।
ਠੀਕ ਆ, ਇੱਧਰ ਜਾਣਾ ਆ।
ਚੱਲ ਅੱਗੇ ਚੱਲ।
ਮੋਬਾਈਲ ਦਾ ਧਿਆਨ ਰੱਖੀ, ਮੋਬਾਈਲ ਦਾ, ਮੋਬਾਈਲ ਨਾ ਪਾਣੀ ਛੱਡਦੀ।
ਕੀ ਕਰਾਂ ਗੁਲਸ਼ਨ? ਰੁਕ ਰੁਕ,
ਉੱਥੋਂ ਤਾਂ ਘੱਟੇ ਆ ਪਾਣੀ।
ਨਿਕਲ ਜਾਣਾ, ਨਿਕਲ ਜਾਣਾ। ਉਧਰ ਨਹੀਂ ਫਲੋ ਹੈਗਾ, ਆਹ ਫਲੋ ਆ ਬਸ।